ਪੰਦਰਾਂ ਪੰਦਰਾਂ ਵੀਹ ਵੀਹ ਹਜ਼ਾਰ ਦੀ ਰੇਂਜ 'ਚ ਤੁਸੀਂ ਲਹਿੰਗਾ ਲੈਂਦੇ ਹੋ ਜਾਂ ਬੁੱਕ ਕਰਾਉਂਦੇ ਹੋ, ਸਿਰਫ ਪੰਜ ਹਜ਼ਾਰ ਰੁਪਏ ਦਾ, ਪੰਜ ਹਜ਼ਾਰ ਰੁਪਏ ਦਾ ਸਰ, ਪੰਜ ਹਜ਼ਾਰ।
ਹਾਂਜੀ, ਪੰਜ ਹਜ਼ਾਰ ਦਾ ਲਹਿੰਗਾ,
ਹੈਰਾਨ ਨਾ ਹੋਵੋ, ਵੀਹ ਪਰਸੈਂਟ ਡਿਸਕਾਊਂਟ ਵੀ ਦਵਾਂਗੇ।
ਮਤਲਬ ਚਾਰ ਹਜ਼ਾਰ ਦਾ ਲਹਿੰਗਾ।
ਸਿਰਫ ਚਾਰ ਹਜ਼ਾਰ ਰੁਪਏ ਦਾ ਵੈਡਿੰਗ ਲਹਿੰਗਾ, ਜਿਹੜਾ ਵੀਹ ਵੀਹ ਹਜ਼ਾਰ ਰੁਪਇਆ ਤੁਸੀਂ ਰੈਂਟ ਖਰਚਦੇ ਹੋ, ਚਾਰ ਹਜ਼ਾਰ ਰੁਪਏ ਦਾ ਲਹਿੰਗਾ ਆਪਣਾ। ਦੇਖੋ, ਮਾਰਕੀਟ ਦਾ ਰੇਟ ਹੈਗਾ ਬਾਰਾਂ ਸੌ, ਪੰਦਰਾਂ ਸੌ, ਦੋ ਹਜ਼ਾਰ, ਆਪਾਂ ਸਿਰਫ ਦਵਾਂਗੇ ਤੁਹਾਨੂੰ ਸਾਢੇ ਛੇ ਸੌ ਰੁਪਏ ਦਾ, ਸਿਰਫ ਸਾਢੇ ਛੇ ਸੌ ਨਹੀਂ, ਪਲੱਸ ਇਹਦੇ ਵਿੱਚ ਵੀ ਵੀਹ ਪਰਸੈਂਟ ਡਿਸਕਾਊਂਟ ਦਵਾਂਗੇ।
ਪੂਰੇ ਪੰਜਾਬ 'ਚ ਵੱਡਾ ਚੈਲੰਜ, ਵੱਡਾ ਪਟਾਕਾ, ਜਿਹੜਾ ਸਤਾਰਾਂ ਅਠਾਰਾਂ ਸੌ ਦਾ ਸੂਟ ਛੇ ਸੌ ਪੰਜਾਹ 'ਚ, ਇਹ ਤੇ ਵੀ ਵੀਹ ਪਰਸੈਂਟ ਡਿਸਕਾਊਂਟ।
ਆਪਾਂ ਲੁੱਟਾਂ ਨਹੀਂ ਹੋਣ ਦੇਣੀਆਂ, ਲੁੱਟਾਂ ਜਮਾ ਕਰਤੀਆਂ ਬੰਦ Matu Shree Dastar ਨੇ। ਆਪਾਂ ਕਰਨੇ ਕਸਟਮਰ ਦੇ ਫਾਇਦੇ।
ਬਾਰ-ਬਾਰ ਕਹਿ ਰਹੇ ਆ, ਦਸ ਮਾਰਚ ਤੋਂ ਪਹਿਲਾਂ ਪਹਿਲਾਂ Qadian 'ਚ ਆ ਜਾਓ। ਬੁੱਟਰ ਰੋਡ Qadian ਦੇ ਕੋਈ ਜਾਣ ਪਛਾਣ ਨਹੀਂ ਹੈਗੀ ਤਾਂ ਨੰਬਰ ਸਾਡੀ ਸਕਰੀਨ ਤੇ ਆ, ਤੁਸੀਂ ਫੋਨ ਕਰ ਲਓ। ਮਤਲਬ ਪੱਚੀ ਅਠਾਈ ਸੌ ਵਾਲਾ ਸੂਟ ਅੱਠ ਸੌ ਰੁਪਏ 'ਚ ਕਰਤਾ, ਅੱਠ ਸੌ ਰੁਪਏ 'ਚ ਸੂਟ ਕਰਤਾ ਜੀ ਅੱਠ ਸੌ 'ਚ।
ਜਿਸ ਤਰ੍ਹਾਂ ਤੁਸੀਂ ਲੱਖ ਰੁਪਏ ਵਾਲਾ ਕੱਪੜਾ ਮਾਰਕੀਟ 'ਚ ਬਣਾਉਂਦੇ ਹੋ, ਇੱਥੇ ਸਿਰਫ ਬਣੇਗਾ ਤੁਹਾਡਾ ਤੀਹ ਹਜ਼ਾਰ ਰੁਪਏ ਦੇ ਵਿੱਚ, ਤੀਹ ਹਜ਼ਾਰ ਰੁਪਏ ਦੇ ਵਿੱਚ।
ਸਾਡੀ ਚੱਲਦੀ ਚੱਲਦੀ ਵੀਡੀਓ ਸ਼ੇਅਰ ਕਰ ਦਿਓ। ਜਿਹੜਾ ਵੀਡੀਓ ਸ਼ੇਅਰ ਕਰੂਗਾ, ਪਹਿਲੇ ਪੰਜ ਸਾਡੇ ਦਰਸ਼ਕਾਂ ਨੂੰ ਆਹ ਸੂਟ ਬਿਲਕੁਲ ਫ੍ਰੀ ਦਵਾਂਗੇ।
ਪਰ ਰੈਡੀਮੇਡ ਦੇ ਵਿੱਚ ਵੀ ਪੂਰੀ ਤੁਹਾਨੂੰ ਆਫਰ ਦੇ ਰਹੇ ਆ। ਮਾਰਕੀਟ ਦਾ ਰੇਟ ਹੈਗਾ ਪੰਜ ਹਜ਼ਾਰ, ਛੇ ਹਜ਼ਾਰ, ਸੱਤ ਹਜ਼ਾਰ, ਦਸ ਹਜ਼ਾਰ, ਆਪਾਂ ਅੱਧੇ ਰੇਟ ਦੇ ਵਿੱਚ ਤੁਹਾਨੂੰ ਦੇਣੇ ਆ, ਯਾਨੀ ਕਿ ਅੱਧੇ ਰੇਟ ਦੇ ਨਾਲੋਂ ਵੀ ਪਲੱਸ ਤੁਹਾਨੂੰ ਵੀਹ ਪਰਸੈਂਟ ਡਿਸਕਾਊਂਟ ਵੀ ਦਵਾਂਗੇ।